ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ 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 ਹਾਏ, ਮਰ ਗਿਆ ਵੀਡੀਓ ਹਾਏ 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 ਹਾਏ। ਜਮਹੂਰੀ ਕਿਸਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਲੈਕਸ਼ਨ 'ਚ ਧਾਂਦਲੀਆਂ ਕਰਾਉਣ ਵਾਲੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਘਰਾਂ 'ਚ ਕਾਗਜ਼ ਜਾ ਕੇ ਦੇਣ ਵਾਲੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਸੇ ਲੈ ਕੇ ਕਾਗਜ਼ ਦੇਣ ਵਾਲੇ ਅਧਿਕਾਰੀਆਂ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ।
ਵੇਖੋ, ਅੱਜ ਜਿਹੜੀ ਲੰਬੜਦਾਰੀ ਕਰ ਰਹੀ, ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਲੋਕਾਂ ਦੀ ਸਰਕਾਰ ਆ, ਅੱਜ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਆ ਬਣਾਈ ਵੀਡੀਓ, ਵੀਡੀਓ ਬਣਾਈ। ਏਦਾਂ ਕਰ ਲੈ ਟੇਢਾ, ਏਦਾਂ ਟੇਢਾ ਕਰ ਕੇ
ਉਧਰੋਂ ਕਾਗਜ਼ ਭਰਨ ਦੀਆਂ ਡੇਟਾਂ ਦਿੱਤੀਆਂ ਗਈਆਂ, ਪਰ ਇੱਥੇ ਬੀਡੀਓ ਨੇ ਜਿੰਦਰਾ ਮਾਰਿਆ ਹੋਇਆ, ਕੋਈ ਅਧਿਕਾਰੀ ਨਹੀਂਗਾ।
ਲਾਗੇ ਹੋਏ ਥੋੜ੍ਹਾ
ਐਨਓ ਐਨਓਸੀ ਲੈਣੀ ਆ, ਕਿਸੇ ਨੇ ਚੁੱਲ੍ਹਾ ਟੈਕਸ ਲੈਣਾ ਆ, ਕੋਈ ਕਿਸੇ ਦੀ ਫਾਈਲ ਨਹੀਂ।
ਜਿੰਦਰਾ ਵੀ ਵਿਖਾ ਦੇ।
ਤੇ ਜਿਹੜੀ ਸੱਤਾਧਾਰ ਪਾਰਟੀ ਆ, ਆਪਣੇ ਬੰਦਿਆਂ ਦੇ ਘਰ ਲਿਸਟਾਂ ਪਹੁੰਚਾਉਣ ਡਈ ਆ।
ਪਹਿਲੀ ਵਾਰ ਵੇਖਿਆ ਕਿ ਲੋਕ ਫਾਈਲਾਂ ਲੈਣ ਆਉਂਦੇ ਆ, ਲੋਕ ਚੁੱਲ੍ਹਾ ਟੈਕਸ ਲੈਣ ਆਉਂਦੇ ਆ ਤੇ ਅਧਿਕਾਰੀ ਜਿਹੜੇ ਆ ਇੱਥੋਂ ਭਗੌੜੇ ਹੋ ਚੁੱਕੇ ਆ। ਮੈਂ ਬੇਨਤੀ ਕਰਦਾ ਜ਼ਿਲ੍ਹੇ ਦੇ ਡੀਐਸਪੀ ਡੀਸੀ ਨੂੰ ਤੇ ਚੋਣ ਕਮਿਸ਼ਨ ਨੂੰ ਕਿ ਅਧਿਕਾਰੀਆਂ ਤੇ ਐਕਸ਼ਨ ਲਿਆ ਜਾਵੇ। ਐਤਵਾਰ ਕੋਈ ਛੁੱਟੀ ਨਹੀਂ, ਕਿਉਂਕਿ ਜਦੋਂ ਨੋਮੀਨੇਸ਼ਨ ਫਾਈਲ ਕਰਨੀ ਆ ਉਦੋਂ ਛੁੱਟੀ ਕੋਈ ਨਹੀਂ ਹੁੰਦੀ। ਦੂਜੀ ਗੱਲ ਇਹ ਆ, ਕਦੀ ਐਮਐਲਏ ਦੇ ਕਾਗਜ਼ ਰੱਦ ਹੋਏ ਅੱਜ ਤੱਕ? ਐਮਐਲਏ ਚਾਹੇ ਵੀਹ ਖਲੋ ਜਾਣ, ਚਾਹੇ ਪੱਚੀ ਖਲੋ ਜਾਣ, ਕਿਸੇ ਦੇ ਕਾਗਜ਼ ਰੱਦ ਨਹੀਂ ਹੋਏ ਜੋ ਸਰਪੰਚੀ ਚੋਣਾਂ 'ਚ ਹੋ ਰਿਹਾ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਬਲਾਕ ਆ, ਇਹਦੋਂ ਪੰਜ ਸਾਲ ਦਸ ਸਾਲ ਪਹਿਲੋਂ ਇੱਥੇ ਕਾਗਜ਼ ਵੀ ਸਹੀ ਕਰਾਏ ਸੀ ਤੇ ਬੀਡੀਓ ਨੂੰ ਵੀ ਇੱਥੇ ਲਿਆਂਦਾ ਸੀ। ਹੁਣ ਵੀ ਅਸੀਂ ਸਾਡੇ ਬਾਕੀ ਸਾਥੀ ਆ ਰਹੇ ਸੀ, ਰੋਡ ਜਾਮ ਕਰਨਾ ਵਾ, ਅਧਿਕਾਰੀ ਨੂੰ ਇੱਥੇ ਸੱਦਣਾ, ਅਸੀਂ ਲਿਸਟਾਂ ਲੈਣੀਆਂ ਪਿੰਡਾਂ ਦੀਆਂ, ਕਿਹੜਾ ਕਿਹੜੀ ਵਾਰ ਰਿਜ਼ਰਵ ਆ, ਕਿਹੜੀ ਨਹੀਂ ਆ, ਕੀ ਹੋਇਆ, ਹਾਲੇ ਤੱਕ ਜਿਹੜੇ ਉਮੀਦਵਾਰ ਉਹਨਾਂ ਨੂੰ ਪਤਾ ਨਹੀਂ ਆ। ਮੇਰੀ ਬੇਨਤੀ ਆ ਕਿ ਇੱਧਰ ਉੱਧਰ ਲੋਕੇ ਕਾਗਜ਼ ਨਾ ਦਿਓ, ਇਲੈਕਸ਼ਨ ਹੋਣ ਦਿਓ, ਚਾਹੇ ਆਮ ਆਦਮੀ ਪਾਰਟੀ ਜਿੱਤ ਜੇ, ਚਾਹੇ ਜਿਹੜਾ ਮਰਜ਼ੀ ਜਿੱਤ ਜੇ, ਕੋਈ ਚੱਕਰ ਨਹੀਂ ਇਹੋ ਜਿਹਾ, ਵੋਟਾਂ 'ਚ ਜਿੱਤੋ। ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਪਤਾ ਲੱਗ ਜੂ ਸਤਾਈ 'ਚ ਵੀ ਕਿੰਨੇ ਕੁ ਪਾਣੀ 'ਚ ਤੁਸੀਂ। ਪਰ ਇੱਦਾਂ ਨਹੀਂ ਆ ਕਿ ਨਿਰਾ ਵੀ ਬਲਾਕ ਦੇ ਅਧਿਕਾਰੀ ਜਿਹੜੇ ਆ, ਜਿਹੜੇ ਤਨਖਾਹ ਲੈਂਦੇ, ਜਿਨ੍ਹਾਂ ਨੂੰ ਅਸੀਂ ਤਨਖਾਹ ਦਿੰਦੇ ਆ, ਅਸੀਂ ਜਿਹੜਾ ਟੈਕਸ ਦਿੰਦੇ ਨਾ, ਸਾਡੀ ਜੇਬ 'ਚੋਂ ਜਿਹੜਾ ਟੈਕਸ ਜਾਂਦਾ, ਅਸੀਂ ਸਵੇਰ ਦੀ ਚਾਹ ਪੀਤੀ, ਰੋਟੀ ਖਾਧੀ ਆ, ਡੱਬੀ ਬਾਲੀ ਆ, ਸਿਲੰਡਰ ਬਾਲਿਆ, ਅਸੀਂ ਟੈਕਸ ਦਿੱਤਾ ਵਾ। ਉਹ ਟੈਕਸ ਖਜ਼ਾ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਜਾਂਦਾ, ਉੱਥੋਂ ਇਹਨਾਂ ਨੂੰ ਤਨਖਾਹ ਮਿਲਦੀ। ਨਾ ਤੇ ਬਾਦਲ ਸਾਹਿਬ ਨੇ ਕਦੀ ਪੈਲੀ ਵੇਚੀ ਵੇਖੋ, ਨਾ ਕੈਪਟਨ ਅਮਰਿੰਦਰ ਸਿੰਘ ਨੇ ਤੇ ਨਾ ਭਗਵੰਤ ਮਾਨ ਨੇ। ਇਹਨਾਂ ਦੀਆਂ ਜਾਇਦਾਦਾਂ ਵਧੀਆਂ ਵਾ, ਸਾਡੇ ਟੈਕਸ 'ਚੋਂ ਇਹਨਾਂ ਬਣਾਈਆਂ। ਇਸ ਕਰਕੇ ਮੈਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦਾ ਵਾਂ ਮੀਡੀਆ ਦੇ ਰਾਹੀਂ ਕਿ ਇਹ ਐਕਸ਼ਨ ਅਧਿਕਾਰੀ ਤੇ ਲਿਆ ਜਾਵੇ। ਬਹੁਤ ਭ੍ਰਿਸ਼ਟਾਚਾਰ ਫੈਲਿਆ ਇੱਥੇ ਦੇ, ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਲੈ ਕੇ ਬੜਾ ਕੁਝ ਹੋ ਰਿਹਾ ਤੇ ਜਿਹੜੀ ਕਹਿੰਦੇ ਸੀ ਸਰਕਾਰ ਪੌਣੇ ਤਿੰਨ ਸਾਲ ਹੋ ਗਏ ਆ ਭ੍ਰਿਸ਼ਟਾਚਾਰ ਤੋਂ ਮੁਕਤ, ਅਸੀਂ ਦਿੰਨੇ ਆ, ਕਿਸੇ ਵੀ ਅਧਿਕਾਰੀ ਦਾ ਅਸੀਂ ਦਿੰਨੇ ਪ੍ਰੂਫ ਕਿੰਨੇ ਕਿੱਥੇ ਭ੍ਰਿਸ਼ਟਾਚਾਰ ਕੀਤਾ, ਪਰ ਇਹ ਗੱਲ ਬਹੁਤ ਗਲਤ ਆ। ਮੇਰੀ ਬੇਨਤੀ ਇਲੈਕਸ਼ਨ ਕਮਿਸ਼ਨ ਨੂੰ, ਜ਼ਿਲ੍ਹੇ ਦੇ ਡੀਸੀ ਨੂੰ ਕਿ ਇੱਥੇ ਅਧਿਕਾਰੀ ਆਵੇ ਤੇ ਸਾਨੂੰ ਫਾਈਲਾਂ ਦੇਵੇ, ਨਹੀਂ ਤੇ ਅਸੀਂ ਮਜਬੂਰਨ ਤੌਰ ਤੇ ਨੈਸ਼ਨਲ ਹਾਈਵੇ ਜਾਮ ਕਰਨਾ ਪਊਗਾ ਸਾਨੂੰ, ਫਿਰ ਇਹਦੀ ਜ਼ਿੰਮੇਵਾਰੀ ਜਿਹੜੀ ਪ੍ਰਸ਼ਾਸਨ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।